ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ। ਬੁਲੇਟਿਨ ਦਾ ਆਗਾਜ਼ ਵੱਡੀ ਖਬਰ ਦੇ ਨਾਲ। ਨਵੇਂ ਸਾਲ ਦੀ ਸਭ ਤੋਂ ਵੱਡੀ ਖਬਰ ਅਸੀਂ ਇਸ ਸਮੇਂ ਤੁਹਾਨੂੰ ਦੇਣ ਜਾ ਰਹੇ ਹਾਂ। ਕੋਰੋਨਾ ਵੈਕਸੀਨ ਦੇ ਉੱਤੇ ਵੱਡੀ ਖਬਰ ਹੈ। ਕੋਵੋਵੈਕਸੀਨ ਨੂੰ COVAXIN ਨੂੰ Expert panel ਦੇ ਵੱਲੋਂ ਮਨਜ਼ੂਰੀ ਮਿਲ ਚੁੱਕੀ ਹੈ। ਜੀ ਹਾਂ, D C G I ਦੀ ਮਨਜ਼ੂਰੀ ਤੋਂ ਬਾਅਦ ਲੱਗਣ ਲੱਗੇਗਾ ਟੀਕਾ। ਦੇਸ਼ ਦੇ ਵਿੱਚ ਇਸ ਸਮੇਂ ਜਿਸ ਦਾ ਇੰਤਜ਼ਾਰ ਹੈ, ਨਵੇਂ ਸਾਲ ਦੇ ਵਿੱਚ ਜਿਸ ਦਾ ਇੰਤਜ਼ਾਰ ਹੈ, ਵੱਡੀ ਖਬਰ ਇਸ ਸਮੇਂ ਭਾਰਤ ਬਾਇਓਟੈਕ ਦੀ ਹੈ ਵੈਕਸੀਨ। Covishield ਤੋਂ ਬਾਅਦ ਦੂਜੀ ਵੈਕਸੀਨ ਦੀ ਸਿਫਾਰਿਸ਼, Expert panel ਦੇ ਵੱਲੋਂ Covishield ਦੀ ਵੀ ਸਿਫਾਰਿਸ਼ ਕੀਤੀ ਗਈ ਹੈ। ਤਾਂ ਦੋ ਤਰ੍ਹਾਂ ਦੀ ਵੈਕਸੀਨ ਬਿਲਕੁਲ ਰੈਡੀ, ਜਿਵੇਂ ਮਨਜ਼ੂਰੀ ਮਿਲੇਗੀ ਉਸ ਤੋਂ ਬਾਅਦ ਵੈਕਸੀਨ ਲੋਕਾਂ ਤੱਕ ਪਹੁੰਚਣੀ ਸ਼ੁਰੂ ਹੋ ਜਾਏਗੀ। ਸਭ ਤੋਂ ਪਹਿਲਾਂ ਪਹੁੰਚੇਗੀ ਹੈਲਥ ਵਰਕਰਾਂ ਤੱਕ, ਜਿਨ੍ਹਾਂ ਨੇ ਇਸ ਪੂਰੇ ਕਰੋਨਾ ਕਾਲ ਦੇ ਦੌਰਾਨ ਹਸਪੀਟਲਸ ਦੇ ਵਿੱਚ ਰਹਿ ਕੇ ਡਾਇਰੈਕਟਲੀ ਕਰੋਨਾ ਪੇਸ਼ੈਂਟਸ ਨੂੰ ਸੰਭਾਲਿਆ, ਉਹਨਾਂ ਦਾ ਇਲਾਜ ਕੀਤਾ, ਤੇ ਜੋ ਫਰੰਟ ਲਾਈਨਰਸ, ਚਾਹੇ ਉਹ ਪੁਲਿਸ ਦੇ ਮੁਲਾਜ਼ਮ ਹੋਣ ਜਾਂ ਫਿਰ ਹੋਰ ਸੰਗਠਨਾਂ ਦੇ ਨਾਲ ਜੁੜੇ ਹੋਏ ਲੋਕ ਹੋਣ, ਜੋ ਸਿੱਧਾ ਜਦੋਂ ਲੋਕ ਘਰਾਂ ਦੇ ਵਿੱਚ ਮੌਜੂਦ ਸੀ ਤਾਂ ਉਸ ਸਮੇਂ ਫਰੰਟ ਲਾਈਨਰਸ ਬਾਹਰ ਨਿਕਲ ਕੇ ਲੋਕਾਂ ਦੀ ਸਹੂਲਤ ਦੇ ਲਈ ਕੰਮ ਕਰ ਰਹੇ ਸੀ, ਉਹਨਾਂ ਫਰੰਟ ਲਾਈਨਰਸ ਨੂੰ ਤਰਜੀਹ ਦਿੱਤੀ ਜਾਵੇਗੀ। ਸਭ ਤੋਂ ਪਹਿਲਾਂ ਉਹਨਾਂ ਨੂੰ ਮਿਲਣੀ ਹੈ ਕਰੋਨਾ ਵੈਕਸੀਨ। ਵੱਡੀ ਖਬਰ ਹੈ ਇਸ ਸਮੇਂ ਦੀ, ਦਿਨ ਦੀ ਸਭ ਤੋਂ ਵੱਡੀ ਖਬਰ, ਜਾਂ ਕਹੀਏ ਕਿ ਸ਼ੁਰੂਆਤ ਸਾਲ ਦੀ ਹੋਈ ਹੈ ਤੇ ਇਸ ਸ਼ੁਰੂਆਤ ਦੇ ਨਾਲ ਹੀ ਵੱਡੀ ਖਬਰ, ਇੱਕ ਚੰਗੀ ਖਬਰ। ਦੋ ਹਜ਼ਾਰ ਵੀਹ ਪੂਰਾ ਸਾਲ ਯਾਦ ਰੱਖਿਆ ਜਾਏਗਾ ਕਰੋਨਾ ਦੀ ਵਜ੍ਹਾ ਦੇ ਨਾਲ, ਪਰ ਦੋ ਹਜ਼ਾਰ ਇੱਕੀ ਦੀ ਸ਼ੁਰੂਆਤ ਦੇ ਵਿੱਚ ਚੰਗੀ ਖਬਰ ਦੇ ਨਾਲ ਸ਼ੁਰੂਆਤ ਹੈ ਕਿ ਵੈਕਸੀਨ ਤਿਆਰ ਹੈ ਬਿਲਕੁਲ ਹਿੰਦੁਸਤਾਨ ਦੇ ਵਿੱਚ। ਬਸ ਹੁਣ ਮਨਜ਼ੂਰੀ ਇੱਕ ਵਾਰੀ ਮਿਲੇਗੀ, D C G I ਦੇ ਵੱਲੋਂ ਮਨਜ਼ੂਰੀ ਦਿੱਤੀ ਜਾਣੀ ਹੈ, ਉਸ ਤੋਂ ਬਾਅਦ ਟੀਕਾਕਰਨ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਹੋ ਜਾਏਗੀ। ਜਿਸ ਤਰੀਕੇ ਦੇ ਨਾਲ ਇਸ ਸਮੇਂ ਡਰਾਈ ਰਨ ਕੀਤਾ ਜਾ ਰਿਹਾ ਹੈ ਦੇਸ਼ ਭਰ ਦੇ ਵਿੱਚ, ਇੱਕ ਸੌ ਸੋਲਾਂ ਥਾਵਾਂ ਦੇ ਉੱਤੇ, ਇੱਕ ਸੌ ਸੋਲਾਂ ਜ਼ਿਲ੍ਹਿਆਂ ਦੇ ਵਿੱਚ, ਦੋ ਸੌ ਉਨਾਹਠ ਥਾਵਾਂ ਦੇ ਉੱਤੇ ਇਹ ਡਰਾਈ ਰਨ ਹੋਇਆ, ਤੇ ਇਸ ਕਰਕੇ ਬਹੁਤ ਉਮੀਦ ਹੈ ਕਿ ਕਿਸੇ ਵੀ ਵੇਲੇ ਮਨਜ਼ੂਰੀ ਮਿਲ ਸਕਦੀ ਹੈ। ਉਸ ਦਾ ਸਿੱਧਾ ਮਤਲਬ ਹੋਏਗਾ ਕਿ ਮਨਜ਼ੂਰੀ ਮਿਲਣ ਦੇ ਕੁਝ ਘੰਟਿਆਂ ਬਾਅਦ ਹੀ ਫਿਰ ਜਿਹੜਾ ਟੀਕਾਕਰਨ ਦੀ ਸ਼ੁਰੂਆਤ ਹੋ ਜਾਏਗੀ। ਅਗਲੇ ਕੁਝ ਫਿਰ ਦਿਨਾਂ ਦੇ ਵਿੱਚ ਤੁਹਾਡੇ ਤੱਕ ਵੈਕਸੀਨ ਵੀ ਪਹੁੰਚ ਜਾਏਗੀ। ਤਾਂ ਵੱਡੀ ਖਬਰ ਹੈ ਇਸ ਸਮੇਂ। ਵੱਡੀ ਖਬਰ ਇਸ ਕਰਕੇ ਹੈ ਕਿਉਂਕਿ ਇੱਕ ਵੈਕਸੀਨ ਦਾ ਨਾਮ ਤੁਸੀਂ ਪਹਿਲਾਂ ਹੀ ਸੁਣ ਰਹੇ ਸੀ, ਹੁਣ ਦੂਜੀ ਵੈਕਸੀਨ ਦਾ ਨਾਮ ਸਾਹਮਣੇ ਆ ਚੁੱਕਿਆ ਹੈ। ਪਹਿਲੀ ਵੈਕਸੀਨ ਜੋ ਪਿਛਲੇ ਚੌਵੀ ਅੜਤਾਲੀ ਘੰਟਿਆਂ ਦੇ ਵਿੱਚ ਤੁਸੀਂ ਸੁਣਿਆ, ਉਸ ਦਾ ਨਾਮ ਹੈ Covishield. ਤਾਂ Covishield ਨੂੰ ਪਹਿਲਾਂ ਹੀ Expert panel ਨੇ ਮਨਜ਼ੂਰੀ ਦਿੱਤੀ ਸੀ ਤੇ ਉਸ ਤੋਂ ਬਾਅਦ ਹੁਣ COVAXIN, ਇਸ ਨੂੰ ਵੀ ਮਨਜ਼ੂਰੀ ਦੀ ਖਬਰ ਹੈ। ਕੋਰੋਨਾ ਵੈਕਸੀਨ ਨੂੰ ਲੈ ਕੇ ਜਿਹੜੀ ਇੱਕ ਵੱਡੀ ਖਬਰ ਹੈ, COVAXIN ਨੂੰ Expert panel ਨੇ ਮਨਜ਼ੂਰੀ ਦੇ ਦਿੱਤੀ ਹੈ। ਐਕਸਪਰਟ ਪਹਿਲਾਂ ਟ੍ਰਾਇਲ ਰਨ ਹੁੰਦੇ ਨੇ, ਤਿੰਨ ਚਰਨਾਂ ਦੇ ਵਿੱਚ, ਤਿੰਨ ਪੜਾਵਾਂ ਦੇ ਵਿੱਚ ਟ੍ਰਾਇਲ ਰਨ ਹੋਏ ਨੇ ਤੇ ਉਸ ਤੋਂ ਬਾਅਦ ਇਸ ਨੂੰ ਮਨਜ਼ੂਰੀ ਦਿੱਤੀ ਗਈ ਜਿੱਥੇ ਟ੍ਰਾਇਲ ਰਨ ਹੋ ਰਹੇ ਸੀ। ਉਸ ਤੋਂ ਬਾਅਦ Expert panel ਦੇ ਕੋਲ ਗਈ ਹੈ, Expert panel ਦੇ ਵੱਲੋਂ ਮਨਜ਼ੂਰੀ ਮਿਲ ਚੁੱਕੀ ਹੈ COVAXIN ਨੂੰ ਤੇ ਉਸ ਤੋਂ ਬਾਅਦ ਹੁਣ D C G I ਦੇ ਕੋਲ ਜਾਏਗੀ। ਜਦੋਂ D C G I ਨੇ ਆਪਣੀ ਮੋਹਰ ਲਗਾ ਦਿੱਤੀ ਕਿ ਜੀ ਹਾਂ ਠੀਕ ਹੈ, ਗੋ ਅਹੈਡ, ਮਤਲਬ ਤੁਸੀਂ ਅੱਗੇ ਵਧੋ ਤੇ ਟੀਕਾਕਰਨ ਦੀ ਸ਼ੁਰੂਆਤ ਕਰੋ, ਉਸ ਤੋਂ ਬਾਅਦ ਲੱਗਣੇ ਸ਼ੁਰੂ ਹੋ ਜਾਣਗੇ ਟੀਕੇ। ਤਾਂ ਦੋ ਵੈਕਸੀਨ ਹੁਣ ਆਲਮੋਸਟ ਰੈਡੀ ਹੈ, ਬਸ ਇੱਕ ਮੋਹਰ ਦੀ ਦੇਰ ਹੈ ਤੇ ਉਸ ਤੋਂ ਬਾਅਦ ਲੋਕਾਂ ਤੱਕ ਪਹੁੰਚੇਗੀ। ਪਹਿਲੀ COVAXIN ਤੇ Covishield. Covishield ਨੂੰ ਆਲਰੇਡੀ ਜਿਹੜੀ ਐਕਸਪਰਟਸ ਨੇ ਭੇਜ ਦਿੱਤਾ ਅੱਗੇ, ਤੇ ਦੂਜੇ ਪਾਸੇ COVAXIN ਨੂੰ ਵੀ ਐਕਸਪਰਟਸ ਨੇ ਹੁਣ ਅੱਗੇ ਭੇਜਿਆ ਹੈ।
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਦੇਸ਼ ਭਰ ਦੇ ਵਿੱਚ ਵੈਕਸੀਨ ਨੂੰ ਲੈ ਕੇ ਤਿਆਰੀਆਂ ਸ਼ੁਰੂ ਹੋ ਰਹੀਆਂ ਨੇ, ਕਿਉਂਕਿ ਦੋ ਵੈਕਸੀਨ ਆਲਮੋਸਟ ਰੈਡੀ ਨੇ। ਤਾਂ ਪੰਜਾਬ ਸਣੇ ਦੇਸ਼ ਦੇ ਦੋ ਸੌ ਉਨਾਹਠ ਕੇਂਦਰਾਂ ਦੇ ਉੱਤੇ ਡਰਾਈ ਡਰਾਈ ਰਨ ਵੀ ਹੋ ਚੁੱਕਾ ਹੈ। ਕੀ ਕੀ ਤਿਆਰੀਆਂ ਨੇ, ਕਿਵੇਂ ਡਰਾਈ ਰਨ ਹੋਇਆ ਹੈ, ਕਿਉਂ ਕੀਤਾ ਗਿਆ ਡਰਾਈ ਰਨ, ਰਿਪੋਰਟ ਦੇਖੋ।
ਕੋਰੋਨਾ ਮਹਾਮਾਰੀ ਦੇ ਦੌਰ ਵਿਚਾਲੇ ਇਹ ਤਸਵੀਰਾਂ ਉਮੀਦ ਨਾਲ ਭਰੀਆਂ ਨੇ। ਤਸਵੀਰਾਂ ਕੋਰੋਨਾ ਵੈਕਸੀਨ ਦੇ ਡਰਾਈ ਰਨ ਦੀਆਂ ਨੇ। ਪੂਰੇ ਦੇਸ਼ ਦੇ ਵਿੱਚ ਕੋਰੋਨਾ ਵੈਕਸੀਨ ਦਾ ਡਰਾਈ ਰਨ ਸ਼ੁਰੂ ਹੋ ਗਿਆ ਹੈ। ਦੇਸ਼ ਭਰ ਦੇ ਇੱਕ ਸੌ ਸੋਲਾਂ ਜ਼ਿਲ੍ਹਿਆਂ ਦੇ ਦੋ ਸੌ ਉਨਾਹਠ ਕੇਂਦਰਾਂ ਤੇ ਵੈਕਸੀਨ ਦਾ ਡਰਾਈ ਰਨ ਚੱਲ ਰਿਹਾ ਹੈ। ਦਿੱਲੀ ਦੇ ਵਿੱਚ ਵੀ ਤਿੰਨ ਕੇਂਦਰਾਂ ਤੇ ਟਰਾਇਲ ਕੀਤਾ ਗਿਆ। ਇਸ ਦੇ ਨਾਲ ਹੀ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ ਵੀ ਡਰਾਈ ਰਨ ਜਾਰੀ ਹੈ। ਪਟਿਆਲਾ, ਚੰਡੀਗੜ੍ਹ, ਪੰਚਕੁਲਾ ਅਤੇ ਸ਼ਿਮਲਾ ਦੇ ਵਿੱਚ ਹੈਲਥ ਵਰਕਰ ਟੀਕਾ ਲਗਵਾਉਣ ਦੇ ਲਈ ਪਹੁੰਚ ਰਹੇ ਨੇ।
ਕੋਵਿਡ ਵੈਕਸੀਨ ਨੂੰ ਲੈ ਕੇ ਡਰਾਈ ਰਨ ਟ੍ਰਾਇਲ ਜਿਹੜਾ ਹੈ ਅੱਜ ਉਹ ਕੀਤਾ ਗਿਆ। ਚੰਡੀਗੜ੍ਹ ਦੀ ਆਪਾਂ ਗੱਲ ਕਰੀਏ, ਚੰਡੀਗੜ੍ਹ ਦੇ ਸੈਕਟਰ ਸੋਲਾਂ, ਸੈਕਟਰ ਬੱਤੀ ਤੇ ਮਨੀ ਮਾਜਰਾ ਹਸਪੀਟਲ 'ਚ ਇਹ ਡਰਾਈ ਰਨ ਟ੍ਰਾਇਲ ਕੀਤਾ ਗਿਆ। ਸੈਕਟਰ ਸੋਲਾਂ ਅਸੀਂ ਖੜੇ ਹਾਂ, ਜਿੱਥੇ Covid ਉੱਨੀ ਵੈਕਸੀਨੇਸ਼ਨ ਸੈਂਟਰ ਬਣਾਇਆ ਗਿਆ ਹੈ। ਪੂਰੇ ਓਪੀਡੀ ਦੇ ਫਿਫਥ ਫਲੋਰ ਤੇ ਇਹ ਜਿਹੜਾ ਸੈਂਟਰ ਹੈ ਉਹ ਬਣਾਇਆ ਗਿਆ ਹੈ। ਸਟਾਫ ਨਰਸਿਸ ਨੇ, ਜਿਹੜੇ ਡਾਕਟਰਸ ਨੇ, ਜਿਹੜੇ ਹੋਲ ਹੈਲਥ ਵਰਕਰਸ ਨੇ, ਉਹਨਾਂ ਨੂੰ ਟ੍ਰੇਨ ਕੀਤਾ ਗਿਆ।
कोरोना की वैक्सीन आने से पहले पूरे देश भर में मॉक ड्रिल की जा रही है और ये चेक किया जा रहा है कि जब वैक्सीन आएगी तो किस तरह से मरीजों को वो वैक्सीन वितरित की जाएगी, कैसे उनके ऊपर लगाई जाएगी। तो उसके लिए आज पूरे देश भर में मॉक ड्रिल की गई।
ਉਧਰ ਦਿੱਲੀ ਦੇ ਵਿੱਚ ਡਰਾਈ ਰਨ ਦਾ ਜਾਇਜ਼ਾ ਲੈਣ ਪਹੁੰਚੇ ਕੇਂਦਰੀ ਸਿਹਤ ਮੰਤਰੀ ਡਾਕਟਰ ਹਰਸ਼ਵਰਧਨ ਦਾ ਵੱਡਾ ਬਿਆਨ ਸਾਹਮਣੇ ਆਇਆ ਅਤੇ ਉਹਨਾਂ ਕਿਹਾ ਕਿ ਪੂਰੇ ਦੇਸ਼ ਦੇ ਵਿੱਚ ਮੁਫਤ ਵੈਕਸੀਨ ਮਿਲੇਗੀ। ਹਾਲਾਂਕਿ ਕੁਝ ਦੇਰ ਬਾਅਦ ਉਹਨਾਂ ਵੱਲੋਂ ਇਹ ਸਪਸ਼ਟ ਕੀਤਾ ਗਿਆ ਕਿ ਸ਼ੁਰੂਆਤ ਦੇ ਵਿੱਚ ਤਿੰਨ ਕਰੋੜ ਲੋਕਾਂ ਨੂੰ ਹੀ ਮੁਫਤ ਵੈਕਸੀਨ ਮਿਲੇਗੀ, ਜਿਨ੍ਹਾਂ ਦੇ ਵਿੱਚ ਹੈਲਥ ਵਰਕਰ ਅਤੇ ਫਰੰਟਲਾਈਨ ਵਾਰੀਅਰ ਹੋਣਗੇ। ਨਾਲ ਹੀ ਉਹਨਾਂ ਦੇਸ਼ ਵਾਸੀਆਂ ਨੂੰ ਅਫਵਾਹਾਂ ਤੋਂ ਬਚਣ ਦੀ ਵੀ ਅਪੀਲ ਕੀਤੀ ਹੈ।
मेरा मेरा देश के लोगों को ये अपील है कि किसी भी अफवाह में ना जाएं। भारत की सरकार प्रधानमंत्री नरेंद्र मोदी जी के नेतृत्व में सारे देश के लोगों को कोविड से हर प्रकार की प्रक्रिया के माध्यम से सुरक्षित रखना चाहती है। वैक्सीन का डेवलपमेंट भी उसी प्रक्रिया में से एक प्रक्रिया है।
ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਹ ਡਰਾਈ ਰਨ ਖਾਸ ਕਿਉਂ ਹੈ। ਇਸ ਨਾਲ ਟੀਕਾਕਰਨ ਦੀਆਂ ਤਿਆਰੀਆਂ ਦਾ ਪਤਾ ਲੱਗੇਗਾ। ਹਰ ਜ਼ਿਲ੍ਹੇ ਦੇ ਵਿੱਚ ਵੈਕਸੀਨੇਸ਼ਨ ਸੈਂਟਰ ਬਣਾਉਣ ਦੀ ਤਿਆਰੀ ਹੈ। ਵੈਕਸੀਨੇਸ਼ਨ ਲਈ ਆਉਣ ਵਾਲਿਆਂ ਦਾ ਵੈਰੀਫਿਕੇਸ਼ਨ ਜ਼ਰੂਰੀ ਹੈ। ਜਿਨ੍ਹਾਂ ਨੂੰ ਟੀਕਾ ਲੱਗੇਗਾ, ਉਹਨਾਂ ਬਾਰੇ ਜਾਣਕਾਰੀ ਇਕੱਠੀ ਹੋਵੇਗੀ। ਕੋਵਿਨ ਐਪਲੀਕੇਸ਼ਨ ਦੇ ਇਸਤੇਮਾਲ ਬਾਰੇ ਪਤਾ ਲੱਗੇਗਾ ਅਤੇ ਸਿਹਤ ਵਿਭਾਗ ਨੂੰ ਕਮੀਆਂ ਦੂਰ ਕਰਨ ਦੇ ਵਿੱਚ ਮਦਦ ਮਿਲੇਗੀ। ਕੁੱਲ ਮਿਲਾ ਕੇ ਵੈਕਸੀਨ ਦੇ ਡਰਾਈ ਰਨ ਨਾਲ ਉਮੀਦ ਬਣੀ ਹੈ ਕਿ ਪੂਰੀ ਦੁਨੀਆ ਨੂੰ ਇਸ ਮਹਾਮਾਰੀ ਤੋਂ ਨਿਜਾਤ ਮਿਲੇਗੀ। Bureau report, news eighteen Punjab.
ਤਾਂ ਡਰਾਈ ਰਨ ਚੱਲ ਰਿਹਾ ਪੂਰੇ ਦੇਸ਼ ਦੇ ਵਿੱਚ, ਆਲਮੋਸਟ ਕੰਪਲੀਟ ਹੋਇਆ ਤੇ ਬਿਲਕੁਲ ਤਿਆਰੀ ਮੁਕੰਮਲ ਕਰ ਲਈ ਗਈ ਹੈ ਕਿ ਇੱਕ ਵਾਰ ਮਨਜ਼ੂਰੀ ਮਿਲੇ ਤੇ ਉਸ ਤੋਂ ਬਾਅਦ ਜਿਹੜਾ ਟੀਕਾਕਰਨ ਦੀ ਸ਼ੁਰੂਆਤ ਹੋ ਜਾਏਗੀ, ਯਾਨੀ ਕਿ ਵੈਕਸੀਨ ਲੋਕਾਂ ਨੂੰ ਲੱਗਣੀ ਸ਼ੁਰੂ ਹੋ ਜਾਏਗੀ। ਪਰ ਜੋ ਅਹਿਮ ਤੇ ਵੱਡੀ ਖਬਰ ਹੈ, COVAXIN ਨੂੰ Expert panel ਦੇ ਵੱਲੋਂ ਮਨਜ਼ੂਰੀ ਮਿਲੀ ਹੈ, ਯਾਨੀ ਕਿ ਹੁਣ ਦੋ ਦੇਸ਼ ਦੇ ਵਿੱਚ ਜਿਹੜੀਆਂ vaccines ਨੇ ਉਹ ਆਲਮੋਸਟ ਰੈਡੀ ਨੇ। ਸਿੱਧਾ ਰੁਖ ਕਰਦੇ ਹਾਂ, ਰਣਜੀਤਾ ਸਾਡੀ ਸਹਿਯੋਗੀ ਇਸ ਸਮੇਂ ਸਾਡੇ ਨਾਲ ਇਸ ਖਬਰ ਤੇ ਵਧੇਰੇ ਜਾਣਕਾਰੀ ਦੇ ਨਾਲ ਜੁੜ ਰਹੇ ਨੇ। रंजीता ਦਾ ਰੁਖ ਕਰਾਂਗੇ। रंजीता, आपसे जानना चाहेंगे क्या कुछ आपके पास जानकारी इस समय COVAXIN को लेकर?
देखिए, सूत्रों के हवाले से जो खबर निकल कर आई है, D C G I की जो सेलेक्ट कमेटी है जो ये तय करती है कि भारतीय बाजार में या यूं कहें कि कोरोना महामारी को लेकर किस वैक्सीन का इस्तेमाल किया जा सकता है इमरजेंसी सिचुएशन में, तो ऐसे में सीरम इंस्टीट्यूट को सहमति दी गई थी। और अब जो खबर निकल कर आ रही है कि स्वदेशी भारत बायोटेक जो है कंपनी, उसको रिकमेंड किया गया है। ये सूत्रों के हवाले से खबर आई है। रिकमेंडेशन एक फॉर्मेलिटी होती है जिसके बाद इसे जो आगे पैनल को आगे दिया जाता है डिस्कशन, फर्दर डिस्कशन के लिए। लेकिन ये माना जाए कि रिकमेंडेशन के बाद कहीं ना कहीं हरी झंडी मिल जाती है। भारत बायोटेक को आपात स्थिति में कोरोना वैक्सीन इस्तेमाल करने के लिए जो मंजूरी दी जा रही है, इसमें कहीं ना कहीं एक एक ये फैक्टर भी माना जा रहा है कि लगातार प्रधानमंत्री ये कहते रहे हैं कि मेक इन इंडिया और वोकल फॉर लोकल, तो कहीं ना कहीं भारतीय वैक्सीन है ये, तो इसको प्रमोट करने की कोशिश जरूर की जाएगी। इस तरह की भी खबर निकल कर आ रही थी। तो एक राहत भरी खबर देशवासियों के लिए कि अब भारतीय बाजार में दो वैक्सीन मिलेंगे, एक स्वदेशी और एक विदेशी। सीरम इंस्टीट्यूट और भारत बायोटेक, ये दो कंपनियां हैं जिनको आपात स्थिति में वैक्सीन इस्तेमाल करने की मंजूरी भारत सरकार या D C G I दे सकती है।
ये भी समझना चाहेंगे दर्शकों को, अगर आप ये भी समझा पाएं कि ये कितना प्रोसेस लंबा होता है। D C G I जो हम जिक्र कर रहे हैं कि अगर उनकी approval मिलती है तो उसके बाद कितने दिन लग सकते हैं कि वैक्सीन लोगों तक, चाहे वो जो फ्रंटलाइनर्स हैं उन तक ही पहुंचे, कितना प्रोसेस और लंबा अभी बाकी होगा?
देखिए, रिकमेंडेशन जो D C G I को दी गई है, ड्रग कंट्रोल ऑर्गेनाइजेशन भारत सरकार की एक ऑटोनोमस बॉडी है, इसके पास ये अधिकार होता है कि अंतिम फैसला वो ले कि आखिर किस कंपनी को और कितने मापदंडों के बाद उन्हें ये फैसला लेती है कि किस किस वैक्सीन का इस्तेमाल भारत में होना है। तो ये माना जाए जो टेक्निकलिटी है, जो जो जानकार बताते हैं वो ये कि कम से कम एक हफ्ते का समय रहता है बाजार में आने में, लोगों तक पहुंचने में। और सबसे बड़ी बात ये है कि जो गाइडलाइन है, आज इस तरह से पूरे देश में ड्राई रन किया गया कि जब राज्यों में अलग अलग जगहों पर जब कोरोना के वैक्सीन दिए जाएंगे तो जो गाइडलाइन है उसको किस तरह से पूरा किया जा सके। मॉक ड्रिल की कोशिश की गई, देखने की कोशिश की गई कि जब कोल्ड स्टोरेज से आ, सेंटर तक और सेंटर से फिर आप ऐप में किस तरह से, क्योंकि कोविन एक ऐप है जिसके जरिए आप रजिस्ट्रेशन करा सकते हैं और उसके बाद आपको वैक्सीन दिया जाएगा। वैक्सीन के बाद भी तीस मिनट तक ऑब्जर्वेशन के लिए रखा जाएगा। तो ये सारे एस ओ पी है, गाइडलाइंस है जो स्वास्थ्य मंत्रालय की तरफ से दिए गए हैं। तो हम कह सकते हैं कि अभी कुछ समय और सात से दस दिन का समय और माना जाए जब आम लोगों तक वैक्सीन जो है, कोरोना महामारी की वैक्सीन है, वो पहुंच पाएगी।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਕੋਰੋਨਾ ਵੈਕਸੀਨ ਤੇ ਇਸ ਸਮੇਂ ਵੱਡੀ ਖਬਰ, D C G I ਦੀ ਮਨਜ਼ੂਰੀ ਤੋਂ ਬਾਅਦ ਟੀਕਾਕਰਨ ਦੀ ਸ਼ੁਰੂਆਤ ਹੋਵੇਗੀ। ਇੰਪੋਰਟੈਂਟ ਇਸ ਕਰਕੇ ਵੀ ਹੈ ਕਿ ਹੁਣ ਦੋ vaccines ਜਿਹੜੀਆਂ ਆਲਮੋਸਟ ਰੈਡੀ ਨੇ, ਹਿੰਦੁਸਤਾਨੀ ਮੇਕ ਇਨ ਇੰਡੀਆ ਦਾ ਅਸੀਂ ਜ਼ਿਕਰ ਕਰਦੇ ਹਾਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵਿਦੇਸ਼ੀ ਵੀ ਤੇ ਇੰਡੀਅਨ ਵੀ, ਇਹ ਦੋਵੇਂ ਆਪਸ਼ਨਸ ਜਿਹੜੇ ਦੇਸ਼ ਵਾਸੀਆਂ ਦੇ ਕੋਲ ਮੌਜੂਦ ਹੋਣਗੀਆਂ ਟੀਕਾਕਰਨ ਦੇ ਲਈ। ਤਾਂ ਵੈਕਸੀਨ ਨੂੰ ਲੈ ਕੇ ਖਬਰਾਂ ਲਗਾਤਾਰ ਆ ਰਹੀਆਂ ਨੇ, ਸੁਖਾਵੀਆਂ ਲੱਗ ਰਹੀਆਂ ਨੇ ਖਬਰਾਂ, ਪਰ ਸਿਆਸਤ ਇਸ ਪੂਰੇ ਮੁੱਦੇ ਉੱਤੇ ਗਰਮਾ ਰਹੀ ਹੈ। ਵੈਕਸੀਨ ਨੂੰ ਲੈ ਕੇ ਸਿਆਸਤ ਵੀ ਦੇਸ਼ ਦੇ ਵਿੱਚ ਗਰਮਾਈ ਹੈ। ਯੂਪੀ ਦੇ ਸਪਾ ਲੀਡਰ ਅਖਿਲੇਸ਼ ਯਾਦਵ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਮੈਂ ਕਰੋਨਾ ਦਾ ਟੀਕਾ ਨਹੀਂ ਲਗਵਾਵਾਂਗਾ। ਅਖਿਲੇਸ਼ ਯਾਦਵ ਇਹ ਕਹਿ ਰਹੇ ਨੇ, ਇਹ ਟੀਕਾ ਬੀਜੇਪੀ ਵਾਲਿਆਂ ਦਾ ਹੈ, ਮੈਂ ਇਸ ਤੇ ਕਿਵੇਂ ਭਰੋਸਾ ਕਰ ਸਕਦਾ? ਇਹ ਅਖਿਲੇਸ਼ ਯਾਦਵ ਕਹਿ ਰਹੇ ਨੇ। ਯੂਪੀ ਦੇ ਸਾਬਕਾ ਮੁੱਖ ਮੰਤਰੀ ਨੇ, ਵੱਡਾ ਵੱਡਾ ਨਾਮ ਹੈ ਦੇਸ਼ ਦੀ ਸਿਆਸਤ ਦਾ। ਯੂਪੀ ਦੀ ਸਮਾਜਵਾਦੀ ਪਾਰਟੀ ਦੇ ਲੀਡਰ ਅਖਿਲੇਸ਼ ਯਾਦਵ ਪੂਰੀ ਪਾਰਟੀ ਦਾ ਚਿਹਰਾ ਤੁਸੀਂ ਕਹਿ ਸਕਦੇ ਹੋ, ਤੇ ਇਸ ਸਮੇਂ ਉਹਨਾਂ ਨੇ ਇਹ ਬਿਆਨ ਦੇ ਕੇ ਜ਼ਰੂਰ ਚਰਚਾ ਛੇੜ ਦਿੱਤੀ ਹੈ ਤੇ ਕਹਿ ਦਿੱਤਾ ਕਿ ਮੈਂ ਕਿਵੇਂ ਭਰੋਸਾ ਕਰਾਂ ਇਸ ਟੀਕੇ ਦੇ ਉੱਤੇ, ਇਹ ਤਾਂ ਬੀਜੇਪੀ ਵਾਲਿਆਂ ਦਾ ਹੈ। ਖੈਰ, ਵਾਕਈ ਬੀਜੇਪੀ ਵਾਲਿਆਂ ਦਾ ਹੈ ਜਾਂ ਦੇਸ਼ ਦੀ ਜਿਹੜੀ ਟੈਕਨੋਲੋਜੀ ਹੈ ਜਾਂ ਸਾਇੰਟਿਸਟ ਹੈ ਉਹਨਾਂ ਨੇ ਬਣਾਇਆ, ਇੱਕ ਇੱਕ ਜ਼ਰੂਰ ਚਰਚਾ ਦਾ ਵਿਸ਼ਾ ਹੈ, ਪਰ ਅਖਿਲੇਸ਼ ਯਾਦਵ ਦੇ ਇਸ ਬਿਆਨ ਨੇ ਸਿਆਸਤ ਨੂੰ ਜ਼ਰੂਰ ਗਰਮਾ ਦਿੱਤਾ ਹੈ, ਟੀਕੇ ਦੀਆਂ ਚੰਗੀਆਂ ਖਬਰਾਂ, ਵੈਕਸੀਨ ਦੀਆਂ ਚੰਗੀਆਂ ਖਬਰਾਂ ਦੇ ਵਿਚਾਲੇ।
देखिए, मैं तो नहीं लगवाऊंगा अभी वैक्सीन, मैंने अपनी बात कह दी, और वो भी बीजेपी लगाएगी उसका भरोसा करूंगा मैं? अरे जाओ भाई, अरे अपनी सरकार आएगी सबको फ्री वैक्सीन लगेगी, हम बीजेपी का वैक्सीन नहीं लगवा सकते। देखिए, मैं तो नहीं लगवाऊंगा अभी वैक्सीन, मैंने अपनी बात कह दी, और वो भी बीजेपी लगाएगी उसका भरोसा करूंगा मैं? अरे जाओ भाई, अरे अपनी सरकार आएगी सबको फ्री वैक्सीन लगेगी, हम बीजेपी का वैक्सीन नहीं लगवा सकते।
ਤਾਂ ਸਿਆਸਤ ਤਾਂ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਸਿਆਸਤ ਇਸ ਕਰਕੇ ਵੀ ਗਰਮਾ ਰਹੀ ਹੈ ਕਿਉਂਕਿ ਇਹ ਪੂਰਾ ਮਾਮਲਾ ਬੀਜੇਪੀ, ਸਪਾ ਜਾਂ ਹੋਰ ਸਿਆਸੀ ਪਾਰਟੀਆਂ ਦੇ ਨਾਲ ਜੁੜਦਾ ਨਜ਼ਰ ਆ ਰਿਹਾ ਹੈ, ਤਾਂ ਕਿ ਵਾਕਈ ਹੀ ਇਸ ਬਿਆਨ ਦੇ ਬਹੁਤ ਮਾਇਨੇ ਨਿਕਲ ਸਕਦੇ ਨੇ ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਅਖਿਲੇਸ਼ ਯਾਦਵ ਦੀ ਲਾਈਨ ਦੇ ਉੱਤੇ ਹੋਰ ਸਿਆਸੀ ਪਾਰਟੀਆਂ ਦੇ ਆਗੂ ਵੀ ਬਿਆਨ ਦੇ ਸਕਦੇ ਨੇ। ਤੁਹਾਨੂੰ ਯਾਦ ਹੋਏਗਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਐਲਾਨ ਕੀਤਾ ਸੀ ਕਿ ਜਦੋਂ ਵੈਕਸੀਨ ਬਣੇਗੀ ਤਾਂ ਮੈਂ ਪਹਿਲਾਂ ਵੈਕਸੀਨ ਲਗਵਾਵਾਂਗਾ। ਖੈਰ, ਦੇਖਣਾ ਹੋਏਗਾ ਕਿ ਬਾਕੀ ਪਾਰਟੀਆਂ ਦਾ ਕੀ ਸਟੈਂਡ ਰਹਿੰਦਾ। ਅੱਗੇ ਵਧਦੇ ਹਾਂ, ਗੱਲ ਕਿਸਾਨਾਂ ਦੀ ਕਰਾਂਗੇ, ਸਿੰਘੂ ਬਾਰਡਰ ਦਾ ਜ਼ਿਕਰ ਕਰਾਂਗੇ। ਸਿੰਘੂ ਬਾਰਡਰ ਦੀ ਥਾਂ, ਕਿਉਂਕਿ ਕਿਸਾਨਾਂ ਦੀ ਪ੍ਰੈਸ ਕਾਨਫਰੰਸ ਸੀ, ਇੰਤਜ਼ਾਰ ਸੀ, ਪਰ ਸਿੰਘੂ ਬਾਰਡਰ ਦੇ ਉੱਤੇ ਪ੍ਰੈਸ ਕਾਨਫਰੰਸ ਨਹੀਂ ਹੋਈ, ਬਲਕਿ ਕਾਨਫਰੰਸ ਹੋਈ press club of India Delhi ਦੇ ਵਿੱਚ। ਪ੍ਰੈਸ ਕਲੱਬ ਦੇ ਵਿੱਚ ਪੀਸੀ ਕਰਨ ਦਾ ਮਤਲਬ ਸੀ ਕਿ ਕਿਸਾਨ ਆਪਣੇ ਅਗਲੇ ਅਹਿਮ ਐਕਸ਼ਨ ਪਲਾਨ ਬਾਰੇ ਪੂਰੇ ਦੇਸ਼ ਨੂੰ ਦੱਸਣਾ ਚਾਹੁੰਦੇ ਸੀ। ਕਿਸਾਨਾਂ ਨੇ ਕੇਂਦਰ ਦੇ ਨਾਲ ਮੀਟਿੰਗ ਤੋਂ ਪਹਿਲਾਂ ਹੀ, ਜੋ ਚਾਰ ਤਰੀਕ ਨੂੰ ਮੀਟਿੰਗ ਹੋਣੀ, ਉਸ ਤੋਂ ਪਹਿਲਾਂ ਹੀ ਛੱਬੀ ਜਨਵਰੀ ਤੱਕ ਦੇ ਆਪਣੇ ਸਾਰੇ ਪ੍ਰੋਗਰਾਮਾਂ ਦਾ ਐਲਾਨ ਕਰ ਦਿੱਤਾ ਹੈ।
ਚਾਰ ਤਰੀਕ ਨੂੰ ਕੇਂਦਰ ਦੇ ਨਾਲ ਮੀਟਿੰਗ, ਪੰਜ ਤਰੀਕ ਨੂੰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਅਤੇ ਛੇ ਤਰੀਕ ਤੱਕ ਕਿਸਾਨਾਂ ਨੇ ਆਪਣਾ ਅਗਲਾ ਐਕਸ਼ਨ ਪਲਾਨ ਐਲਾਨ ਕਰ ਦਿੱਤਾ। ਛੇ ਤਰੀਕ ਨੂੰ ਕਿਸਾਨ ਦਿੱਲੀ ਬਾਰਡਰ ਤੋਂ ਦਿੱਲੀ ਜੈਪੁਰ ਹਾਈਵੇ ਤੇ ਖੇੜਾ ਬਾਰਡਰ ਦੇ ਤੱਕ ਟਰੈਕਟਰ ਮਾਰਚ ਕਰਨਗੇ। ਖੇੜਾ ਬਾਰਡਰ ਤੇ ਬੈਠੇ ਕਿਸਾਨਾਂ ਦੇ ਕਾਫਲੇ ਨੂੰ ਅੱਗੇ ਲੈ ਕੇ ਆਉਣਗੇ ਤਾਂ ਜੋ ਦਿੱਲੀ ਦਾ ਘੇਰਾ ਹੋਰ ਮਜ਼ਬੂਤ ਕੀਤਾ ਜਾ ਸਕੇ। ਚਾਰ ਤਰੀਕ ਦੀ ਮੀਟਿੰਗ ਤੋਂ ਪਹਿਲਾਂ ਹੀ ਕਿਸਾਨਾਂ ਨੇ ਆਪਣਾ ਅਗਲਾ ਐਕਸ਼ਨ ਪਲਾਨ ਕਿਉਂ ਐਲਾਨ ਕਰ ਦਿੱਤਾ, ਉਸ ਦੀ ਵਜ੍ਹਾ ਤੁਸੀਂ ਕਿਸਾਨਾਂ ਦੀ ਜ਼ੁਬਾਨੀ ਸੁਣੋ।
ਅਸੀਂ ਛੇ ਤਰੀਕ ਨੂੰ ਕੇਐਮਪੀ ਤੇ ਅੱਜ ਇੱਕ ਵੱਡਾ ਜਥਾ ਜਿਹੜਾ ਦੋ ਤਰੀਕ ਨੂੰ ਉਗਰਾਹਾਂ ਵਾਲੇ ਟਰੈਕਟਰਾਂ ਦਾ ਹਜ਼ਾਰ ਟਰੈਕਟਰ ਦਾ ਪਿੰਡਾਂ ਦੇ ਵਿੱਚ ਲਿਜਾ ਕੇ ਪਰਸੋਂ ਨੂੰ ਪਹੁੰਚਣਗੇ ਸ਼ਾਹਜਹਾਂਪੁਰ। ਅਸੀਂ ਛੇ ਤਰੀਕ ਨੂੰ ਕੇਐਮਪੀ ਤੇ ਕਰਾਂਗੇ ਆਪਣਾ ਟਰੈਕਟਰ ਮਾਰਚ।
ਕਿਸਾਨਾਂ ਨੂੰ ਲੱਗਦਾ ਹੈ ਕਿ ਅੰਦੋਲਨ ਲੰਬਾ ਚੱਲੇਗਾ, ਇਸ ਲਈ ਛੇ ਤਰੀਕ ਤੋਂ ਅੰਦੋਲਨ ਨੂੰ ਹੋਰ ਤੇਜ਼ ਕਰਨ ਦਾ ਐਲਾਨ ਵੀ ਕਰ ਦਿੱਤਾ ਗਿਆ।
ਸੱਤ ਨੂੰ ਜਾਂ ਅੱਠ ਨੂੰ ਜਾਂ ਨੌ ਨੂੰ ਸਾਡਾ ਜਿਹੜਾ ਜੈਪੁਰ ਬਾਰਡਰ ਤੇ ਲੱਗਿਆ ਹੈ ਉਸ ਨੂੰ ਤੋਰਾਂਗੇ ਦਿੱਲੀ ਵੱਲ ਨੂੰ। ਛੇ ਤੋਂ ਲੈ ਕੇ ਵੀਹ ਤੱਕ ਪੰਦਰਵਾੜਾ ਇੱਕ ਇੱਕ ਪੂਰਾ ਪੰਦਰਵਾੜਾ ਦੇਸ਼ ਦੇ ਵਿੱਚ ਕਿਸਾਨ ਅੰਦੋਲਨ ਦੀ ਡੀਸੈਂਟਰਲਾਈਜ਼ਡ ਪੈਰੀਫਰੀ ਤੇ ਪ੍ਰੋਗਰਾਮ ਹੋਣਗੇ, ਜਿਹਦੇ ਵਿੱਚ ਅਸੀਂ ਕਾਲ ਕੀਤੀ ਹੈ ਕਿ ਪੂਰੇ ਜਿੰਨੇ ਵੀ ਸੈਂਟਰਲ ਕੋਈ ਸਿੰਬਲ ਨੇ ਉੱਥੇ ਤੁਸੀਂ ਪ੍ਰੋਟੈਸਟ ਮਾਰਚ ਕਰੋ।
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਕਿਸਾਨ ਆਗੂ ਇਹ ਵੀ ਕਹਿ ਰਹੇ ਨੇ ਕਿ ਸੰਵਿਧਾਨ ਦੇ ਮੁਤਾਬਿਕ ਕੇਂਦਰ ਨੂੰ ਇਹਨਾਂ ਕਾਨੂੰਨਾਂ ਦੇ ਵਿੱਚ ਬਦਲ ਕਰਨ ਦਾ ਕੋਈ ਅਧਿਕਾਰ ਹੀ ਨਹੀਂ ਹੈ। ਇਹ ਅਧਿਕਾਰ ਸੂਬਾ ਸਰਕਾਰਾਂ ਦਾ ਹੈ, ਸੂਬਾ ਸਰਕਾਰਾਂ ਦੇ ਕੋਲ ਹੀ ਰਹਿਣਾ ਚਾਹੀਦਾ ਹੈ।
ਉਹ ਹੈਗੇ ਸੀ ਕਿ ਸਟੇਟ ਸਰਕਾਰਾਂ ਕੋਲ ਅਧਿਕਾਰ ਸੀ ਸਾਰੇ ਖੇਤੀ ਨੀਤੀ ਬਣਾਉਣ ਦੀ, ਤਿਆਰ ਕਰਨ ਦੀ, ਖੇਤੀ ਨੀਤੀ ਜੋ ਵੀ थी वो स्टेट सरकारों के पास थी। ਤਾਂ ਸੈਂਟ ਉਹ ਅਧਿਕਾਰ ਸੈਂਟਰ आपके पास ले ਤਾਂ जो पास ले आई ਤਾਂ सरकार ने एक कानून बना दिया, मतलब जो मतलब ਅਸੀਂ उसको विरोध उसका विरोध कर रहे हैं। तीन कानून बन गए, उसको कैंसिल करो। अभी भी ये सरकार स्टेट सरकारों को अधिकार देना चाहती है, पर हमारी एक डिमांड है ਨਾਲ ਸਰਕਾਰ ਇੱਕ ਸੈਂਟਰ ਸਰਕਾਰ ਇੱਕ ਕਾਨੂੰਨ ਬਣਾਵੇ ਵੀ ਉਸ ਤੋਂ ਰੇਟ ਤੋਂ ਕੋਈ ਘੱਟ ਖਰੀਦ ਨਹੀਂ ਸਕਦਾ, ਜੋ ਖਰੀਦੇ ਤਾਂ ਉਸਕਾ ਅਪਰਾਧ ਹੈਗਾ। ਪੈਸੇ ਤਾਂ ਸੈਂਟਰ ਸਰਕਾਰ ਦੇ ਨੇ ਖਰੀਦਣ ਨੂੰ, ਨੀਤੀ ਸਟੇਟ ਸਰਕਾਰ ਨੇ ਬਣਾਉਣੀ ਹੈ। ਜੇ ਸੈਂਟਰ ਸਰਕਾਰ ਨੇ ਉਸਕੋ ਅਧਿਕਾਰ ਦੇਣੇ ਵੀ ਨੇ ਤਾਂ ਇੱਕ ਕਾਨੂੰਨ ਲਾਜ਼ਮੀ ਬਣਾਵੇ ਵੀ ਇਸ ਰੇਟ ਤੋਂ ਘੱਟ ਕੋਈ ਖਰੀਦ ਨਹੀਂ ਸਕਦਾ, ਅਪਰਾਧ ਗਿਣਿਆ ਜਾਵੇ ਜੇ ਜੋ ਸਰਕਾਰੀ ਰੇਟ ਉਹ ਤੋਂ ਘੱਟ ਖਰੀਦ ਸਕਦਾ।
यानी कि स्टेट के पास राइट दिए जाने चाहिए।
हाँ, उसको जे देना चाहती है सरकार, वो सेंटर सरकार की मर्जी है ना, वो देना चाहती है ਤੇ ਸਟੇਟ ਸਰਕਾਰਾਂ ਲੈਣੀਆਂ ਚਾਹਤੀਆਂ, ਜੋ ਦੋਨਾਂ ਦੀ ਸਹਿਮਤੀ ਬਣਦੀ ਹੈਗੀ ਤਾਂ ਉਸ ਗੱਲ ਕੋ ਆਪਦਾ ਪਾਸ ਕਰ ਸਕਦੀਆਂ ਨੇਗੀਆਂ।
अच्छा,
ਪਰ ਰੇਟ ਤਾਂ ਜੋ ਬੰਨੇਗੀ ਸੈਂਟਰ ਸਰਕਾਰ ਬੰਨੇਗੀ ਨਾ, ਤੇ ਸੈਂਟਰ ਸਰਕਾਰ ਹੀ ਉਸਕੋ ਪੈਸਾ ਭੇਜੇਗੀ, ਪੂੰਜੀ ਭੇਜੇਗੀ, ਮਤਲਬ ਪੂੰਜੀ ਭੇਜਣਾ ਵਿਸ਼ੇਸ਼ ਕਾਨੂੰਨ ਭੇਜੇ ਭੇਜੇਗੀ ਲਾਜ਼ਮੀ। ਇੱਕੋ ਇਸ ਰੇਟ ਤੋਂ ਘੱਟ ਨਹੀਂ ਖਰੀਦੇਗੀ। ਜੇ ਸਹਿਮਤੀ ਦੋਨਾਂ ਸਰਕਾਰ ਕੀ ਹੁੰਦੀ ਹੈ, ਹਮਕੋ ਕਿਤਰਾ ਜਾਏ।
ਤਿੰਨੇ ਹੀ ਕਾਨੂੰਨ ਆ ਨਾ ਜਿਹੜੇ, ਇਹ ਇੱਕ ਦੂਜੇ ਨਾਲ ਲਿੰਕਡ ਆ, ਤਿੰਨੇ ਖੇਤੀ ਨਾਲ ਸੰਬੰਧਿਤ ਆ। ਖੇਤੀ ਖੇਤਰ ਆ ਜਿਹੜਾ ਰਾਜ ਸਰਕਾਰਾਂ ਦਾ ਵਿਸ਼ਾ ਹੈ। ਕੇਂਦਰ ਸਰਕਾਰ ਨੇ ਨਜਾਇਜ਼ ਦਖਲਅੰਦਾਜ਼ੀ ਕਰਕੇ ਸੰਵਿਧਾਨ ਜਿਹੜਾ ਭਾਰਤੀ ਸੰਵਿਧਾਨ ਆ ਉਹਦੀ ਉਲੰਘਣਾ ਕਰਕੇ ਉਸ ਦੀ ਉਲੰਘਣਾ ਕਰਕੇ ਗੈਰ ਜਮਹੂਰੀ ਢੰਗ ਤਰੀਕੇ ਅਪਣਾ ਕੇ ਰਾਜ ਸਭਾ ਦੇ ਵਿੱਚ ਬਹਿਸ ਵੀ ਨਹੀਂ ਕਰਾਈ ਤੇ ਕਰੋਨਾ ਦੀ ਆੜ ਦੇ ਹੇਠ ਲੋਕਾਂ ਤੋਂ ਚੋਰੀ ਚੋਰੀ ਇਹ ਇਸ ਕਰਕੇ ਹੀ ਬਣਾਇਆ ਕਿ ਜਿਹੜੇ ਰਾਜ ਸਰਕਾਰਾਂ ਦੇ ਅਧਿਕਾਰ ਖੇਤਰ ਦੇ ਮਾਮਲੇ ਸਾਰੇ ਦੇ ਸਾਰੇ ਕੇਂਦਰ ਦੇ ਅਧੀਨ ਆ ਜਾਣ। ਇਸੇ ਕਰਕੇ ਹੀ ਐਡਾ ਲੰਬਾ ਸਮਾਂ ਜਿਹੜਾ ਇਹ ਘੋਲ ਚਲਾਇਆ ਜਾ ਰਿਹਾ। ਊਂ ਇਹ ਜੇ ਕੋਈ ਮੰਗ ਹੁੰਦੀ ਨਾ ਇੱਕ ਦੋ ਮੰਨੀ ਜਾ ਸਕਦੀ ਸੀ, ਇੰਨਾ ਲੰਬਾ ਸਮਾਂ ਨਹੀਂ ਸੀ ਲੱਗਦਾ। ਅਸਲ ਦੇ ਵਿੱਚ ਜਥੇਬੰਦੀਆਂ ਨੂੰ ਕਿਹਾ ਜਾ ਰਿਹਾ ਕਿ ਅੜੀਅਲ ਵਤੀਰਾ ਜਥੇਬੰਦੀਆਂ ਦਾ, ਜਥੇਬੰਦੀਆਂ ਦਾ ਅੜੀਅਲ ਵਤੀਰਾ ਨਹੀਂ ਹੈ, ਜਥੇਬੰਦੀਆਂ ਦਾ ਅਸੂਲ ਦਾ ਸਵਾਲ ਆ ਕਿ ਜਿਹੜਾ ਰਾਜ ਸਰਕਾਰਾਂ ਕੋਲ ਅਧਿਕਾਰ ਖੇਤਰ ਦਾ ਵਿਸ਼ਾ ਹੈ, ਕੇਂਦਰ ਸਰਕਾਰ ਨੇ ਦਖਲਅੰਦਾਜ਼ੀ ਕਿਉਂ ਕੀਤੀ? ਮੰਨੇ ਆ ਉਹ ਕਿ ਸਾਥੋਂ ਗਲਤੀ ਹੋਈ, ਅਗਰ ਗਲਤੀ ਹੋਈ ਹੈ ਤਾਂ ਇਹਨੂੰ ਰੱਦ ਕਰੋ, ਵਾਪਸ ਲਿਆ ਜਾਵੇ, ਇਹਨੂੰ ਰੱਦ ਕੀਤਾ ਜਾਵੇ।
वापस के सर, राज्य सरकार राज्य सरकार को वापस देना
ਜਾਣੀ ਹਾਂ, ਇਸੇ ਕਰਕੇ ਅਸਲ ਜਿਹੜਾ ਵੱਡਾ ਘੋਲ ਹੈ ਨਾ, ਲੰਬਾ ਘੋਲ ਹੈ, ਜਿਹਨੂੰ ਅਸੀਂ ਕਹਿੰਦੇ ਆ ਕਿ ਇਹਦੇ ਤੇ ਮਹੀਨਿਆਂ ਬੱਧੀ ਹੋਰ ਚੱਲ ਸਕਦਾ। ਕੇਂਦਰ ਨਹੀਂ ਚਾਹੁੰਦਾ, ਕੇਂਦਰ ਚਾਹੁੰਦਾ ਇੱਕ ਰਾਸ਼ਟਰ, ਰਾਜ ਸਰਕਾਰਾਂ ਹੋਣ ਹੀ ਨਾ।
तो वापस आपको लगता है कि राज्य सरकार को जाना चाहिए?
ਜਾਣਾ ਚਾਹੀਦਾ ਹੈ ਰਾਜ ਸਰਕਾਰ ਕੇ ਅਧਿਕਾਰ ਖੇਤਰ ਹੈ। ਖੇਤੀਬਾੜੀ ਦਾ ਜਿਹੜਾ ਵਿਸ਼ਾ, ਉਹਦੇ ਮੰਡੀਕਰਨ ਦਾ ਵਿਸ਼ਾ ਹੈ, ਉੱਥੇ ਫਸਲ ਕੀ ਬਜਾਉਣੀ ਆ, ਉੱਥੇ ਸਬਸਿਡੀ ਕਿਵੇਂ ਦੇਣੀ ਆ, ਇਹ ਸਾਰਾ ਰਾਜ ਸਰਕਾਰਾਂ ਦਾ ਹੈ ਅਧਿਕਾਰ।
ਫਿਰ ਤੋਂ ਤੁਹਾਡਾ ਸਵਾਗਤ ਹੈ। ਇੱਕ ਵੱਡੀ ਖਬਰ ਉਸ ਦਾ ਰੁਖ ਕਰਦੇ ਹਾਂ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਰਾਜਪਾਲ ਆਮੋ ਸਾਹਮਣੇ ਨਜ਼ਰ ਆ ਰਹੇ ਨੇ। ਜੀ ਹਾਂ, ਸੀਐਸ ਚੀਫ ਸਕੱਤਰ ਤੇ ਡੀਜੀਪੀ ਨੂੰ ਸੰਮਨ ਦੇ ਉੱਤੇ ਟਕਰਾਅ ਆਪਸ ਦੇ ਵਿੱਚ ਨਜ਼ਰ ਆਉਂਦਾ ਹੈ ਤੇ ਮੁੱਖ ਮੰਤਰੀ ਨੇ ਹੁਣ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਮੇਰੇ ਅਫਸਰਾਂ ਨੂੰ ਨਹੀਂ, ਮੈਨੂੰ ਸੰਮਨ ਕਰੋ।
ਟਾਵਰ ਰਿਪੇਅਰ ਹੋ ਸਕਦੇ ਨੇ, ਪਰ ਜਾਨਾਂ ਗਵਾ ਚੁੱਕੇ ਕਿਸਾਨ ਵਾਪਸ ਨਹੀਂ ਆ ਸਕਦੇ। ਤਾਂ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੇ ਮੁੱਦੇ ਉੱਤੇ ਇੱਕ ਪਾਸੇ ਬੀਜੇਪੀ ਸਵਾਲ ਖੜੇ ਕਰ ਰਹੀ ਹੈ, ਤਾਂ ਜਿਹੜੇ ਮੋਬਾਈਲ ਟਾਵਰਾਂ ਦਾ ਪੂਰਾ ਮਸਲਾ, ਉਸ ਦੇ ਉੱਤੇ ਜੋ ਸੰਮਨ ਕੀਤੇ ਗਏ ਰਾਜਪਾਲ ਦੇ ਵੱਲੋਂ ਸੀਐਸ ਤੇ ਡੀਜੀਪੀ ਨੂੰ, ਉਸ ਦੇ ਉੱਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ ਕਿ ਮੇਰੇ ਅਫਸਰਾਂ ਨੂੰ ਨਹੀਂ ਬਲਕਿ ਮੈਨੂੰ ਸੰਮਨ ਕਰੋ। ਟਾਵਰ ਰਿਪੇਅਰ ਕੀਤੇ ਜਾ ਸਕਦੇ ਨੇ, ਪਰ ਜੋ ਕਿਸਾਨ ਜਾਨ ਗਵਾ ਚੁੱਕੇ ਨੇ ਉਹ ਵਾਪਸ ਨਹੀਂ ਆ ਸਕਦੇ। ਤਾਂ ਵੱਡੀ ਖਬਰ ਹੈ ਇਸ ਸਮੇਂ ਪੰਜਾਬ ਦੇ ਰਾਜਪਾਲ ਤੇ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ। ਤਾਂ ਮੁੱਖ ਮੰਤਰੀ ਦਾ ਬਿਆਨ ਸਿੱਧੇ ਤੌਰ ਦੇ ਉੱਤੇ, ਜੋ ਉਹਨਾਂ ਨੇ ਆਪਣੇ ਬਿਆਨ ਦੀ ਹੈਡਿੰਗ ਵੀ ਲਿਖੀ, ਉਹਨਾਂ ਨੇ ਕਿਹਾ ਕਿ ਮੈਨੂੰ ਸੰਮਨ ਕਰੋ, ਮੇਰੇ ਅਫਸਰਾਂ ਨੂੰ ਨਹੀਂ। ਸਿੱਧਾ ਰੁਖ ਕਰਦੇ ਹਾਂ ਪੰਕਜ ਕਪਾਹੀ, ਮੇਰੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ। ਪੰਕਜ, ਕੀ ਕੁਝ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ, ਕਿਉਂਕਿ ਸੂਬੇ ਦੇ ਦੋ ਸਭ ਤੋਂ ਵੱਡੇ ਅਹੁਦਿਆਂ ਉੱਤੇ ਬੈਠੇ ਇਹ ਨੁਮਾਇੰਦੇ ਆਹਮੋ ਸਾਹਮਣੇ ਨਜ਼ਰ ਆ ਰਹੇ ਨੇ?
ਬਿਲਕੁਲ ਗੌਰਵ, ਕਿਉਂਕਿ ਪਿਛਲੇ ਦਿਨਾਂ 'ਚ ਅਸੀਂ ਦੇਖਿਆ ਕਿ ਪੰਜਾਬ ਦੇ ਬੀਜੇਪੀ ਦੀ ਲੀਡਰਸ਼ਿਪ ਜਿਹੜੀ ਹੈ ਉਹ ਪੰਜਾਬ ਦੇ ਗਵਰਨਰ ਦੇ ਨਾਲ ਮੁਲਾਕਾਤ ਕੀਤੀ ਔਰ ਕਿਹਾ ਗਿਆ ਕਿ ਪੰਜਾਬ 'ਚ ਜੋ ਹਾਲਾਤ ਬਣੇ ਹੋਏ ਨੇ, ਪੰਜਾਬ 'ਚ ਜਿਸ ਤਰੀਕੇ ਨਾਲ ਕਾਨੂੰਨ ਵਿਵਸਥਾ ਬਣੀ ਹੋਈ ਹੈ, ਉਸ ਦੇ ਲਈ ਜ਼ਿੰਮੇਵਾਰੀ ਜਿਹੜੀ ਹੈ ਉਹ ਮੁੱਖ ਮੰਤਰੀ ਦੀ ਬਣਦੀ ਹੈ। ਪੰਜਾਬ ਸਰਕਾਰ ਹੱਥ ਤੇ ਹੱਥ ਰੱਖ ਕੇ ਬੈਠੀ ਹੋਈ ਹੈ, ਕੋਈ ਕਦਮ ਜਿਹੜੇ ਨੇ ਉਹ ਨਹੀਂ ਚੁੱਕੇ ਜਾ ਰਹੇ ਔਰ ਇਸੇ ਵਜ੍ਹਾ ਕਰਕੇ ਲਗਾਤਾਰ ਪੰਜਾਬ 'ਚ ਕਾਨੂੰਨ ਵਿਵਸਥਾ ਜਿਹੜੀ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਔਰ ਇਸੇ ਮੁਤਲਕ ਗਵਰਨਰ ਵੱਲੋਂ ਜਿਹੜਾ ਵਾ ਸੀਐਮਓ ਨੂੰ ਬਕਾਇਦਾ ਤੌਰ ਤੇ ਜਿਹੜੇ ਕਈ ਸਾਰੇ ਅਧਿਕਾਰੀ ਨੇ ਉਹਨਾਂ ਨੂੰ ਸੰਮਨ ਭੇਜਿਆ ਗਿਆ ਸੀਗਾ ਔਰ ਉਸੇ ਮੁਤਲਕ ਹੁਣ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸਾਹਮਣੇ ਆਏ ਨੇ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਸਾਫ਼ ਤੌਰ ਤੇ ਪੰਜਾਬ ਦੇ ਗਵਰਨਰ ਵੀਪੀ ਬਦਨੌਰ ਹੋਰਾਂ ਨੂੰ ਕਿਹਾ ਹੈ ਕਿ ਅਗਰ ਸੰਮਨ ਭੇਜਣਾ ਹੈ ਤਾਂ ਮੁੱਖ ਮੰਤਰੀ ਨੂੰ ਭੇਜਿਆ ਜਾਵੇ, ਨਾ ਕਿ ਜਿਹੜੇ ਨੇ ਅਧਿਕਾਰੀਆਂ ਦੇ ਲੈਵਲ ਦੇ ਉੱਤੇ ਸੰਮਨ ਭੇਜ ਕੇ ਜਵਾਬ ਜਿਹੜਾ ਉਹ ਮੰਗਿਆ ਜਾਵੇ। ਔਰ ਸਾਫ਼ ਤੌਰ ਤੇ ਕਿਹਾ ਕਿ ਪੰਜਾਬ 'ਚ ਕਾਨੂੰਨ ਵਿਵਸਥਾ ਬਿਲਕੁਲ ਠੀਕ ਹੈ ਔਰ ਬੀਜੇਪੀ ਨੂੰ ਇਸ ਤਰੀਕੇ ਦੇ ਨਾਲ ਨਹੀਂ ਕਰਨਾ ਚਾਹੀਦਾ, ਬੀਜੇਪੀ ਨੂੰ ਇਸ ਤਰੀਕੇ ਨਾਲ ਐਕਸ਼ਨ ਨਹੀਂ ਕਰਨਾ ਚਾਹੀਦਾ, ਇਸ ਤਰੀਕੇ ਨਾਲ ਰਿਐਕਟ ਨਹੀਂ ਕਰਨਾ ਚਾਹੀਦਾ। ਔਰ ਜ਼ਿੰਮੇਵਾਰੀ ਜਿਹੜੀ ਹੈ ਉਹ ਬੀਜੇਪੀ ਦੇ ਉੱਤੇ ਵੀ ਮੜ੍ਹਦੇ ਹੋਏ ਨਜ਼ਰ ਆਏ ਕਿ ਇੱਕ ਪਾਸੇ ਅੰਦੋਲਨ ਚੱਲ ਰਿਹਾ ਔਰ ਕੇਂਦਰ ਸਰਕਾਰ ਜੋ ਹੈ ਉਹ ਕਿਸਾਨਾਂ ਦੇ ਲਈ ਕੋਈ ਕਦਮ ਨਹੀਂ ਚੁੱਕ ਰਹੀ। ਔਰ ਦੂਜੇ ਪਾਸੇ ਜਿੱਥੋਂ ਤੱਕ ਮੋਬਾਈਲ ਟਾਵਰ ਦੀ ਗੱਲ ਹੈ, ਉਥੋਂ ਮੁੱਖ ਮੰਤਰੀ ਹੋਰਾਂ ਨੇ ਕਿਹਾ ਕਿ ਮੋਬਾਈਲ ਟਾਵਰ ਜਿਹੜੇ ਨੇ ਉਹ ਰਿਪੇਅਰ ਕਰਵਾਏ ਜਾ ਰਹੇ ਨੇ ਔਰ ਉਸ ਨੂੰ ਜਲਦੀ ਰਿਪੇਅਰ ਜਿਹੜਾ ਵਾ ਕਰਵਾਇਆ ਜਾ ਰਿਹਾ ਵਾ। ਗੌਰਵ।
ਜੀ ਪੰਕਜ, ਥੋੜਾ ਜਿਹਾ ਦਰਸ਼ਕਾਂ ਨੂੰ ਵੀ ਸਮਝਾ ਦਿਓ ਕਿ ਇਹ ਸੰਮਨ ਕਦੋਂ, ਕਿਹੜੇ ਮਸਲੇ ਤੇ ਕੀਤੇ ਗਏ?
ਗੌਰਵ, ਕਿਉਂਕਿ ਦੋ ਦਿਨ ਪਹਿਲਾਂ ਪੰਜਾਬ ਬੀਜੇਪੀ ਦਾ ਇੱਕ ਵਫਦ ਜਿਹੜਾ ਵਾ ਉਹ ਗਵਰਨਰ ਪੰਜਾਬ ਦੇ ਵੀਪੀ ਬਦਨੌਰ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਸੀ ਔਰ ਇਲਜ਼ਾਮ ਜਿਹੜੇ ਨੇ ਉਹ ਪੰਜਾਬ ਸਰਕਾਰ ਦੇ ਉੱਤੇ ਮੜ੍ਹੇ ਗਏ ਸੀਗੇ ਕਿ ਕਿਸ ਤਰੀਕੇ ਦੇ ਨਾਲ ਲਗਭਗ ਪੰਦਰਾਂ ਸੌ ਦੇ ਕਰੀਬ ਪੰਜਾਬ ਦੇ ਵਿੱਚ ਮੋਬਾਈਲ ਟਾਵਰਾਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਔਰ ਬੀਜੇਪੀ ਵੱਲੋਂ ਇੱਕ ਨਾਅਰਾ ਦਿੱਤਾ ਜਾ ਰਿਹਾ ਹੈ ਕਿ ਅਰਬਨ ਨਕਸਲ ਜੋ ਹੈ ਉਹ ਪੰਜਾਬ ਦੇ ਵਿੱਚ ਫੈਲਾਇਆ ਜਾ ਰਿਹਾ ਔਰ ਪੰਜਾਬ ਪੁਲਿਸ ਕੋਈ ਵੀ ਕਦਮ ਜਿਹੜੀ ਹੈ ਉਹ ਇਹਨਾਂ ਦੇ ਖਿਲਾਫ ਨਹੀਂ ਚੁੱਕ ਰਹੀ ਔਰ ਪੰਜਾਬ ਪੁਲਿਸ ਵੱਲੋਂ ਇਹਨਾਂ ਨੂੰ ਬਕਾਇਦਾ ਤੌਰ ਤੇ ਸ਼ਹਿ ਦਿੱਤੀ ਜਾ ਰਹੀ ਹੈ। ਔਰ ਇਸੇ ਵਜ੍ਹਾ ਕਰਕੇ ਜੋ ਗਵਰਨਰ ਨੇ ਉਹਨਾਂ ਨੇ ਮਾਨਨੀय ਗਵਰਨਰ ਵੱਲੋਂ ਕੱਲ ਨੋਟਿਸ ਜਿਹੜਾ ਵਾ ਉਹ ਪੰਜਾਬ ਦੇ ਟੋਪ ਜੋ ਅਧਿਕਾਰੀ ਨੇ, ਉਹ ਹਾਲਾਂਕਿ ਕਿਹੜੇ ਕਿਹੜੇ ਅਧਿਕਾਰੀ ਨੂੰ ਭੇਜਿਆ ਗਿਆ ਇਸ ਦੀ ਤਸਦੀਕ ਮੁੱਖ ਮੰਤਰੀ ਨੇ ਨਹੀਂ ਕੀਤੀ, ਲੇਕਿਨ ਟੋਪ ਅਧਿਕਾਰੀਆਂ ਨੂੰ ਸੰਮਨ ਭੇਜ ਕੇ ਜਵਾਬ ਮੰਗਿਆ ਗਿਆ ਸੀਗਾ ਕਿ ਕਿਉਂ ਨਹੀਂ ਜਿਹੜਾ ਵਾ ਕੋਈ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ, ਚਾਹੇ ਪੰਜਾਬ ਡੀਜੀਪੀ ਵੱਲੋਂ ਹੋਵੇ, ਚਾਹੇ ਚੀਫ ਸੈਕਟਰੀ ਵੱਲੋਂ ਹੋਵੇ।
ਜੀ ਹੂੰ
ਤਾਂ ਉਸ ਮੁਤਲਕ ਹੁਣ ਜਿਹੜਾ ਵਾ ਪੰਜਾਬ ਦੇ ਮੁੱਖ ਮੰਤਰੀ ਅੱਗੇ ਆਏ ਨੇ, ਉਹਨਾਂ ਨੇ ਗਵਰਨਰ ਨੂੰ ਸਾਫ਼ ਤੌਰ ਤੇ ਕਿਹਾ ਕਿ ਅਗਰ ਸੰਮਨ ਭੇਜਣੇ ਨੇ ਤਾਂ ਮੁੱਖ ਮੰਤਰੀ ਨੂੰ ਭੇਜੇ ਜਾਣ, ਕਿਉਂਕਿ ਹੋਮ ਮਿਨਿਸਟਰ ਵੀ ਉਹੀ ਨੇ ਔਰ ਹੋਮ ਮਿਨਿਸਟਰ ਦੇ ਨਾਤੇ ਉਹ ਜਵਾਬ ਵੀ ਜਿਹੜਾ ਵਾ ਇਸ ਮੁਤਲਕ ਦੇਣਗੇ।
ਜੀ ਸ਼ੁਕਰੀਆ ਪੰਕਜ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਸੰਮਨ ਹੋਏ ਦੋ ਅਧਿਕਾਰੀਆਂ ਨੂੰ, ਅਫਸਰਾਂ ਨੂੰ, ਤੇ ਉਸ ਤੋਂ ਬਾਅਦ ਹੁਣ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ, ਸਿੱਧੇ ਸ਼ਬਦਾਂ ਦੇ ਵਿੱਚ ਉਹ ਰਾਜਪਾਲ ਨੂੰ ਕਹਿੰਦੇ ਨਜ਼ਰ ਆ ਰਹੇ ਨੇ ਕਿ ਤੁਸੀਂ ਸੰਮਨ ਕਰਨਾ ਤਾਂ ਮੈਨੂੰ ਕਰੋ, ਸਾਡੇ ਅਫਸਰਾਂ ਨੂੰ ਨਹੀਂ। ਇੱਥੇ ਇੱਕ ਛੋਟੇ ਜਿਹੇ ਬ੍ਰੇਕ ਲਈ ਰੁਕ ਰਹੇ ਹਾਂ, ਫੌਰਨ ਹਾਜ਼ਰ ਹੋਵਾਂਗੇ ਕੁਝ ਹੋਰ ਖਬਰਾਂ ਦੇ ਨਾਲ।